ਗੁੱਗਾ ਮਾੜੀ ਮੰਦਰ ਵਿਖੇ ਬਣੇ ਹੋਏ ਗੋਗਾ ਜ਼ਾਹਰ ਵੀਰ ਮੰਦਰ ਦੇ ਦਰਸ਼ਨ। 17 ਅਗਸਤ ਨੂੰ ਗੁੱਗਾ ਮਾੜੀ ਮੰਦਰ ਤਪਾ ਵਿਖੇ ਗੁੱਗਾ ਨੌਮੀ ਦਾ ਮੇਲਾ ਕ੍ਰਿਸ਼ਨ ਜਨਮ ਅਸ਼ਟਮੀ ਤੋਂ ਅਗਲੇ ਦਿਨ 17 ਅਗਸਤ 2025 ਨੂੰ ਮਨਾਇਆ ਜਾਂਦਾ ਹੈ। ਇਸ ਮੌਕੇ ਦੂਰ ਦੁਰਾਡੇ ਤੋਂ ਸ਼ਰਧਾਲੂ ਵੱਡੀ ਗਿਣਤੀ ਵਿੱਚ ਗੋਗਾ ਮਾੜੀ ਮੰਦਰ ਗੋਗਾ ਜ਼ਾਹਰ ਵੀਰ ਜੀ ਦੇ ਨਤਮਸਤਕ ਹੋ ਕੇ ਮਿੱਟੀ ਕੱਢਦੇ ਨੇ ਅਤੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਲਈ ਅਰਦਾਸ ਬੇਨਤੀਆਂ ਕਰਦੇ ਨੇ। ਤਾਂ ਤੁਸੀਂ ਵੀ ਇੱਕ ਵਾਰ ਜ਼ਰੂਰ ਆ ਕੇ ਸੱਚੇ ਮਨ ਨਾਲ ਜੋ ਇਸ ਸਥਾਨ ਤੇ ਮੁਰਾਦ ਮੰਗੋਗੇ, ਗੋਗਾ ਜ਼ਾਹਰ ਵੀਰ ਜੀ ਤੁਹਾਡੀ ਹਰ ਮਨੋਕਾਮਨਾ ਪੂਰਨ ਕਰਨਗੇ। ਇੱਕ ਵਾਰੀ ਇਸ ਮੰਦਰ ਤੇ ਨਤਮਸਤਕ ਹੋ ਕੇ ਜ਼ਰੂਰ ਦੇਖੋ, ਤਾਂ ਗੋਗਾ ਜ਼ਾਹਰ ਵੀਰ ਜੀ ਤੁਹਾਡੀਆਂ ਖਾਲੀ ਝੋਲੀਆਂ ਭਰਪੂਰ ਕਰ ਦੇਣਗੇ। ਇਹ ਸਮਾਧੀ ਸਥਲ ਹੈ ਗੋਗਾ ਜ਼ਾਹਰ ਵੀਰ ਜੀ ਦਾ। ਤੁਹਾਨੂੰ ਸਾਰੇ ਦਰਸ਼ਨ ਕਰਵਾ ਰਹੇ ਹਾਂ, ਤਾਂ ਵੀਡੀਓ ਨੂੰ ਸ਼ੇਅਰ ਕਰ, ਲਾਈਕ ਕਰਿਓ। ਅਸੀਂ ਜੋ ਵੀ ਸ਼ਰਧਾਲੂ 17 ਅਗਸਤ ਨੂੰ ਗੁੱਗਾ ਮਾੜੀ ਮੰਦਰ ਵਿਖੇ ਅਸਥਾਨ ਤੇ ਆਉਣਗੇ ਕਿ ਜੋ ਕੱਚੀ ਲੱਸੀ ਸੰਗਤਾਂ ਵੱਲੋਂ ਚੜ੍ਹਾਈ ਜਾਂਦੀ ਹੈ, ਉਹਨੂੰ ਕਿਰਪਾ ਕਰਕੇ ਅੰਦਰ ਨਾ ਚੜ੍ਹਾਉਣ, ਕਿਉਂਕਿ ਹਜ਼ਾਰਾਂ ਦੀ ਗਿਣਤੀ ਵਿੱਚ ਸ਼ਰਧਾਲੂ ਬਾਬਾ ਜੀ ਦੇ ਸਥਾਨ ਤੇ ਨਤਮਸਤਕ ਹੁੰਦੇ ਨੇ। ਕੱਚੀ ਲੱਸੀ ਨਾਲ ਚਾਰੇ ਪਾਸੇ ਤਿਲਕਣ ਹੋ ਜਾਂਦੀ ਹੈ। ਇਸ ਲਈ ਹੱਥ ਬੰਨ੍ਹ ਕੇ ਬੇਨਤੀ ਹੈ ਸ਼ਰਧਾਲੂਆਂ ਨੂੰ ਕਿ ਜੋ ਮੰਦਰ ਦੇ ਪਿਛਲੇ ਪਾਸੇ ਲੱਸੀ ਪਾਉਣ ਵਾਸਤੇ ਸਪੈਸ਼ਲ ਥਾਂ ਬਣਾਈ ਗਈ ਹੈ, ਉਸ ਵਿੱਚ ਹੀ ਕੱਚੀ ਲੱਸੀ ਪਾਉਣ ਅਤੇ ਜੋ ਆਟੇ ਦੇ ਆਪਾਂ ਬਾਬਾ ਜੀ ਬਣਾਉਂਦੇ ਹਾਂ, ਪੇੜੇ ਚੜ੍ਹਾਉਂਦੇ ਹਾਂ ਜਾਂ ਨਾਗ ਬਣਾ ਕੇ ਚੜ੍ਹਾਉਂਦੇ ਹਾਂ, ਉਹ ਵੀ ਬਾਹਰ ਪ੍ਰਬੰਧਕਾਂ ਵੱਲੋਂ ਜਗ੍ਹਾ ਬਣਾਈ ਗਈ ਹੈ, ਉਸ ਵਿੱਚ ਹੀ ਪਾਉਣ ਤੇ ਬਿਲਕੁਲ ਪੂਰੀ ਮਰਯਾਦਾ ਨਾਲ ਬਾਬਾ ਜੀ ਦੇ ਦਰਸ਼ਨ ਕਰਨ ਅਤੇ ਮੂੰਹੋਂ ਮੰਗੀਆਂ ਮੁਰਾਦਾਂ ਪਾਉਣ। ਤੁਹਾਨੂੰ ਫੇਰ ਦੱਸ ਦਈਏ, 17 ਅਗਸਤ ਨੂੰ ਬਾਬਾ ਜੀ ਦਾ ਗੁੱਗਾ ਨੌਮੀ ਦਾ ਮੇਲਾ ਹੈ, ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਤੋਂ ਅਗਲੇ ਦਿਨ। ਤਾਂ ਜ਼ਰੂਰ ਆਓ, ਨਤਮਸਤਕ ਹੋ ਕੇ ਪਰਿਵਾਰਾਂ ਦੀ ਸੁੱਖ ਸ਼ਾਂਤੀ, ਚੜ੍ਹਦੀ ਕਲਾ ਲਈ ਅਰਦਾਸ ਬੇਨਤੀਆਂ ਕਰੋ। ਇਸ ਮੰਦਰ ਦੀ ਸੇਵਾ, ਗੁੱਗਾ ਮਾੜੀ ਮੰਦਰ ਦੀ ਸੇਵਾ ਸ਼੍ਰੀ ਅੰਮ੍ਰਿਤ ਸ਼ਰਮਾ, ਸੁਪੁੱਤਰ ਸ਼੍ਰੀ ਪੁਰਸ਼ੋਤਮ ਸ਼ਰਮਾ, ਨਿਵਾਸੀ ਕੈਨੇਡਾ ਵੱਲੋਂ 1/8/2010 ਨੂੰ ਪਰਿਵਾਰ ਸਮੇਤ ਕਰਵਾਈ ਗਈ ਹੈ। ਤਾਂ ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ। ਵੀਡੀਓ ਨੂੰ ਸ਼ੇਅਰ ਅਤੇ ਲਾਈਕ ਕਰੋ। ਗੋਗਾ ਯਾਰ ਪੀਰ ਸਭ ਤੇ ਮਿਹਰ ਭਰੇ ਹੱਥ ਰੱਖਣ। ਜੈ ਗੋਗਾ ਯਾਰ ਪੀਰ।